ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡਾ ਛੋਟਾ ਭਰਾ ਦੀਪੂ ਕੁਰਾਲੀ ਸਾਡੇ ਦਫ਼ਤਰ ਚਰਨ ਪਾਏ ਨੇ ਆ ਕੇ, ਤੇ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਕਿ ਇਕਵੰਜਾ ਬੇਟੀਆਂ ਦੇ ਲੋੜਵੰਦਾਂ ਦੇ ਵਿਆਹ ਦਾ ਇੱਕ ਮੁ- ਉਹ ਚੁੱਕਿਆ, ਬੀੜਾ ਚੁੱਕਿਆ, ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਬਾਈ ਤਰੀਕ ਨੂੰ ਉੱਥੇ ਪੈਲਸ ਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਪ੍ਰੋਗਰਾਮ ਰੱਖਿਆ, ਜਿਹਦੇ ਵਿੱਚ ਅਸੀਂ ਆਪਣੇ ਛੋਟੇ ਭਰਾ ਦੀਪੂ ਜੀ ਦਾ ਆਉਣ ਤੇ ਧੰਨਵਾਦ ਕਰਦੇ ਹਾਂ, ਤੇ ਜੋ ਵੀ ਇਹ ਸਾਡੀ ਡਿਊਟੀ ਲਾਣਗੇ, ਅਸੀਂ ਇਹਨਾਂ ਨਾਲ ਤਨ ਮਨ ਧਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਆਉਣਾ ਹੈ ਬਾਈ ਸਤੰਬਰ ਨੂੰ ਜੋ ਸਾਡੀ ਭੈਣਾਂ ਦੇ, ਸਾਡੀ ਧੀ ਲੋੜਵੰਦ ਪਰਿਵਾਰਾਂ ਦੇ ਵਿਆਹ ਹੋ ਰਹੇ ਹੈ, ਤਾਂ ਅੱਜ ਅਸੀਂ ਆਪਣੇ ਹਲਕੇ ਦੀ ਸ਼ਾਨ ਚੌਧਰੀ ਸਾਹਿਬ ਕੋਲ ਆਏ ਹੈ, ਇਨਵੀਟੇਸ਼ਨ ਦੇਣ ਆਏ ਤੇ ਤਾਂ ਇਹਨਾਂ ਨੂੰ ਮਿਲ ਕੇ ਅੱਜ ਫਸਟ ਟਾਈਮ ਅਸੀਂ ਮਿਲ ਰਹੇ, ਬਹੁਤ ਵਧੀਆ ਲੱਗਿਆ, ਬਹੁਤ ਦਿਲਦਾਰ ਇਨਸਾਨ ਹੈ। ਤਾਂ ਮੇਰੇ ਵੀਰਾਂ ਨੂੰ ਸਭ ਨੂੰ ਇਹੀ ਰਿਕੁਐਸਟ ਹੈ ਕਿ ਬਾਈ ਤਰੀਕ ਨੂੰ ਦੇਖੋ ਜੀ, ਜੋ ਇਹ ਪ੍ਰੋਗਰਾਮ ਹੋ ਰਿਹਾ ਹੈ ਇਹ ਸਭ ਦੀ ਸਹਿਯੋਗ ਨਾਲ ਹੋ ਰਿਹਾ, ਪੂਰੇ ਪੰਜਾਬ ਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ। ਤਾਂ ਮੇਰੀ ਸਭ ਨੂੰ ਅਪੀਲ ਹੈ ਕਿ ਬਾਈ ਸਤੰਬਰ ਨੂੰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੋ ਲੋ- ਤਾਂ ਕਿ ਜੋ ਲੋੜੀਂਦਾ ਪਰਿਵਾਰ ਹੈ ਉਹਨੂੰ ਉਹ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ ਜੀ।